ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ ਤੇ ਇੱਕ ਗੱਭਣ, ਤੇ ਇੱਕ ਦਿਖਾਵਾਂਗੇ ਝੋਟੀ ਤਾਜੀ ਸੂਈ ਵੀ। ਇਹ ਤਿੰਨ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਪਿੰਡ ਸੇਲਪੁਰਾ ਵੀਰੇ, ਨਾਮ ਜਸਪਾਲ ਸਿੰਘ, ਪਿੰਡ ਜ਼ਿਲ੍ਹਾ ਬਠਿੰਡਾ, ਪਿੰਡ ਸੇਲਪੁਰਾ, ਤਹਿਸੀਲ ਫੂਲ।
ਠੀਕ ਹੈ, ਜ਼ਿਲ੍ਹਾ ਠੀਕ ਹੈ, ਠੀਕ ਹੈ, ਤਹਿਸੀਲ ਫੂਲ, ਜਿਹਦਾ ਆਪਾਂ ਸਲਾਦਪੁਰ ਤੋਂ ਜਾਂਦੇ ਆ ਰਾਮਪੁਰਾ ਰੋਡ ਨੂੰ, ਉਹ ਤੋਂ ਸੜਕ ਉਤਰਦੇ ਥੱਲੇ ਨੂੰ ਹਨਾ।
ਆਹ ਉਹ ਤੋਂ ਅੱਗੇ ਬੁਰਜ ਗਿੱਲ ਤੋਂ ਥੱਲੇ ਨੂੰ ਸੜਕ ਮੁੜਦੀ ਹੈ ਜੀ।
ਠੀਕ ਹੈ, 2 ਕਿਲੋਮੀਟਰ ਤੇ ਆ ਗਿਆ।
ਹਾਂਜੀ, 2 ਕਿਲੋਮੀਟਰ ਤੇ ਆ ਗਿਆ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਹੈਗਾ ਵੀਰੇ 78142
78142 76542।
76542। ਹਾਂਜੀ ਵੀਰੇ ਜੀ।
ਅੱਜ ਆਪਾਂ ਦਿਖਾਵਾਂਗੇ ਤਿੰਨ ਨਗ ਹਨਾ।
ਹਾਂਜੀ ਹਾਂਜੀ ਵੀਰੇ।
ਪਹਿਲੇ ਨੰਬਰ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਆ ਜੀ?
ਇਹ ਤੀਜਾ ਸੂਆ ਸੂਈ ਹੈ ਜੀ, ਰਾਤ ਹੀ ਸੂਈ ਹੈਗੀ 12 ਕੁ ਵਜੇ।
ਰਾਤ ਹੀ ਸੂਈ ਆ, ਤੀਜਾ ਸੂਆ।
ਹਾਂਜੀ।
ਬੱਚਾ ਇਹਨੇ ਕੀ ਦਿੱਤਾ?
ਬੱਚੇ ਨੂੰ ਜਨਮ ਦਿੱਤਾ ਜੀ।
ਠੀਕ ਹੈ, ਤੇ ਜੇਰ ਪੈ ਗਈ ਇਹਦੀ?
ਜੇਰ ਵਗੈਰਾ ਡਨ ਆ ਜੀ।
ਉਹ ਅੰਦਰ ਪਈ ਹੈ ਹਨਾ।
ਹਾਂਜੀ ਹਾਂਜੀ, ਅੰਦਰ ਪਈ ਹੈ ਜੀ।
ਤੇ ਧਾਰਾ ਧੂਰਾ ਮਾਰ ਕੇ ਦੇਖ ਲਿਆ ਕਿਵੇਂ?
ਧਾਰਾ ਮਾਰ ਕੇ ਦੇਖੀ, 3 ਕਿਲੋ ਬੋਲਾ ਕੱਢਤਾ ਸੀਗਾ ਬੱਚਾ ਚੁੰਘਾ ਕੇ।
ਠੀਕ ਹੈ, ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਜੀ ਮਾਲਕਾਂ ਨੇ ਦੱਸਿਆ ਸੀਗਾ 20 ਕੁ ਲੀਟਰ ਦਿੱਤਾ।
ਠੀਕ ਹੈ, ਕਹਿੰਦਾ ਆਪਾਂ 20 ਲੀਟਰ ਮੰਨ ਕੇ ਜਿਹੜਾ ਮਰਜ਼ੀ ਲੈ ਲੇ, ਵੀ ਜੇਕਰ ਆਪਾਂ ਚੰਗੀ ਘੇਰਾ ਕਰਾਂਗੇ ਤਾਂ ਵੱਧ ਵੀ ਪਾ ਦੂਗੀ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਮੰਨ ਕੇ ਚੱਲੋ। ਵੱਧ ਵੀ ਪਾ ਦੀ, ਜਾਣ ਵਾਲੀ ਆ।
ਤੇ ਚੋਣ ਚ ਬਾ ਧਾਰਾ ਧੂਰਾ ਦੇ ਇੱਕ ਨੰਬਰ।
ਚੋਣ ਚਵਾ ਦੀ ਇੱਕ ਨੰਬਰ ਆ ਜੀ, ਪੂਰੀ ਵਧੀਆ ਜੀ।
ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ ਰੇਟ 75,000 ਜੀ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰ ਦਾਂਗੇ ਵੀਰੇ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਤੀਸਰਾ ਸੂਆ ਸੂਈ ਆ, ਚੰਗੀ ਜਿੰਦ ਜਾਨ ਵਾਲੀ ਰਾਜੀ ਸਾਮੀ ਭਲੀ ਬੈੜ ਆ, ਕਿਸੇ ਪਾਸੇ ਹੱਥ ਤਰਾ ਨਹੀਂ ਤੇ ਸੂਈ ਸਵਾਈ ਆ ਤੇ ਜੇਰ ਵਗੈਰਾ ਦਾ ਕੰਮ ਟੋਟਲੀ ਡਨ ਆ। 75,000 ਰੁਪਏ ਵੀਰ ਨੇ ਇਹਦੀ ਕੀਮਤ ਕੀਤੀ ਆ, ਬਾਕੀ ਮੌਕੇ ਤੇ ਮਾਨਤਾਨ ਵਗੈਰਾ ਹੋ ਜਾਊਗਾ। ਸੋ ਲੇਵਾ ਵਗੈਰਾ ਦੇਖ ਸਕਦੇ ਸੋਹਣਾ, 3 3.5 ਕਿਲੋ ਬੋਲਾ ਇਹਦਾ ਚੋਇਆ ਗਿਆ ਤੇ ਸਾਫ ਸੁਥਰੇ ਲੇਵੇ ਦੀ ਆ, ਹੱਥੀ ਚਵਾਈ ਵਾਲਾ ਥਣ ਆ ਜਮਾ, ਚਾਹੇ ਆਪਾਂ ਮਸ਼ੀਨੀ ਚੋਲੀਏ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ। ਤੇ 75,000 ਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜੂ। ਥਣ ਦੇਖ ਸਕਦੇ ਹੋ, ਨਵਾਈ ਧਵਾਈ ਨਹੀਂ ਹਾਲੇ ਤੱਕ ਉਵੇਂ ਖੜੀ ਆ।
ਪੂਰੀ ਠੰਡੀ ਸੀਲ ਆ ਵੀਰੇ।
ਠੀਕ ਹੈ, ਚੋਣ ਚਵਾਈ ਜਮਾ ਇੱਕ ਨੰਬਰ ਆ ਹਨਾ।
ਹਾਂ, ਚੋਣ ਚਵਾਈ ਜਮਾ ਇੱਕ ਨੰਬਰ ਆ।
ਠੀਕ ਹੈ, ਅੰਦਾਜ਼ਾ ਵੀ 20 ਲੀਟਰ ਦੁੱਧ ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਹਾਂਜੀ ਹਾਂਜੀ।
ਅੱਗੇ ਆਪਾਂ ਦੂਜੇ ਨੰਬਰ ਦੇਖੀਏ ਨਾ, ਆਪਣੀ ਵੱਛੀ ਆ ਗਈ ਐਰ ਸ਼ਹਿਰ ਚ ਹਨਾ।
ਹਾਂਜੀ ਹਾਂਜੀ।
ਇਹ ਕਿਹੜਾ ਸੂਆ ਸੂਰੀ ਆ?
ਇਹ ਦੂਜਾ ਸੂਆ ਸੂ ਰਹੀ ਹੈ ਜੀ।
ਇਹ ਕਿੰਨੇ ਕੁ ਦਿਨ ਕੱਢਦੀ ਆ ਜੇ?
ਇਹ 5-7 ਦਿਨ ਲਈ ਜੀ ਹਜੇ।
5-7 ਕੁ ਦਿਨ।
ਹਾਂਜੀ।
ਦੁੱਧ ਕਿੰਨਾ ਕੁ ਪਾ ਦੂ ਅੰਦਾਜ਼ਾ ਜੇ?
ਦੁੱਧ ਮਾਲਕਾਂ ਨੇ ਦੱਸਿਆ ਜੀ ਪਿਛਲੇ ਸੂਏ 14-15 ਲੀਟਰ ਚੋਇਆ।
ਠੀਕ ਹੈ, ਅੰਦਾਜ਼ਾ ਲਾ ਕੇ ਚੱਲੇ ਵੀ 15 ਤੋਂ।
ਅੰਦਾਜ਼ਾ ਜੀ 15 ਤੋਂ ਪਾਰ ਹੀ ਪਾਊਗੀ ਜੀ।
ਠੀਕ ਹੈ, ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ ਰੇਟ 55,000 ਜੀ।
ਤੇ ਮਾੜਾ ਮੋਟਾ ਮਾਨਤਾਨ ਮੌਕੇ ਤੇ ਹੋ ਜੂ 55 ਦੇ ਵਿੱਚ।
ਹਾਂ, ਮਾਨਤਾਨ ਹੋ ਜੂਗਾ ਵੀਰੇ।
ਹੱਥ ਹੁੱਥ ਵਧੀਆ ਫਰਾ ਲੈਂਦੀ ਆ।
ਹਾਂ ਹਾਂ, ਪੂਰੀ ਠੰਡੀ ਸੀਲ ਆ ਵੀਰੇ।
ਠੀਕ ਹੈ, ਸੋ ਦੂਜੇ ਨੰਬਰ ਜਿਹੜੇ ਵੱਛੀ ਦੇਖਦੇ ਪਏ ਆ, 15 ਤੋਂ ਪਾਰ ਦੁੱਧ ਪਾ ਦੋਗੀ, ਬੇਸ਼ੱਕ 15 ਮੰਨ ਕੇ ਪਰਚੇਸ ਕਰ ਲਿਓ। ਤੇ ਰੇਟ ਇਹਦਾ ਜੈਨੂਅਨ ਜਾਂ 55,000 ਰੁਪਿਆ। ਸੋਹਣੀ ਕੱਦ ਵੇਲ ਵਾਲੀ ਤੇ ਜਿੰਦ ਜਾਨ ਬੇਲ ਬੂਲ ਬਹੁਤ ਆ ਬੈਠਦੀ, ਤੇ ਲਿੱਸੀ ਨਾ ਵੀ ਕਿਸੇ ਪਾਸੇ ਨੂੰ ਮੂੰਹ ਮੱਥਾ ਦੇਖ ਸਕਦੇ ਹੋ, ਤੇ ਥਣ ਸੋਹਣਾ ਕੱਢੂ ਹੱਥੀ ਚਵਾਈ ਵਾਲਾ।
ਹਾਂ ਵੀਰੇ।
ਸੋ ਠੰਡੀ ਸੀਲ ਦੇਖ ਸਕਦੇ ਹੋ, ਕੋਈ ਅੰਤਰੀ ਠੰਡੀ ਦਾ, ਤੇ ਥੋੜੀ ਥੋੜੀ ਸਵੈਲਿੰਗ ਹੀ ਜ਼ਰੂਰ ਹੈਗੀ। ਤੇ 55,000 ਰੁਪਿਆ, ਇਹਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਹੋ ਜੂ ਮੌਕੇ ਤੇ। ਤੇ ਬਾਕੀ ਜਿੰਦ ਜਾਨ ਤੇ ਸਾਫ ਸੁਥਰੀ ਬਹੁਤ ਆ, ਰੇਟ ਜਮੀ ਜੈਨੂਅਨ ਜਾਂ ਵਜਨ ਵਜੂਦ ਬੈਠ ਦੇ ਵਿੱਚ ਠੀਕ ਆ। 15 16 1500 ਲੀਟਰ ਨਾਰਮਲ ਦੁੱਧ ਪਾ ਦੂ। ਇਹ ਐਰ ਸ਼ਹਿਰ ਦੇ ਵਿੱਚ ਆ ਗਈ, ਤੇ ਬਾਕੀ ਦੁੱਧ ਵੀ ਜਿਹੜਾ ਪਾਊਗੀ ਇੱਕ ਅੱਧਾ ਪੁਆਇੰਟ ਇਹਨੇ HF ਨਾਲੋਂ ਫੈਂਟ ਦਾ ਅੱਗੇ ਹੀ ਰੱਖਣਾ ਹੈਗਾ ਜਮਾ।
ਤੇ ਅੱਗੇ ਵੀਰੇ ਤੀਜੇ ਨੰਬਰ ਤੇ ਮੈਂਹ ਦੇਖੀ ਜਾਂਦੇ ਆਪਾਂ।
ਇਹ ਤੀਜਾ ਸੂਆ ਸੂਈ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੱਤਵਾਂ ਦਿਨ ਹੈ ਜੀ ਅੱਜ।
ਬੱਚਾ ਕੀ ਹੈ ਮਗਰ?
ਬੱਚਾ ਕੱਟਾ ਜੀ।
ਮਗਰ ਕੱਟਾ, ਸੱਤਵਾਂ ਦਿਨ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਕੁ ਹੁਣ ਚੋਣ ਵਾਲਾ?
ਦੁੱਧ ਹੁਣ ਇਸ ਟਾਈਮ 12 ਲੀਟਰ ਤਿਆਰ ਹੈ ਜੀ।
ਦੋ ਟਾਈਮ ਬਣਾ ਦਾਂਗੇ।
ਹਾਂਜੀ, ਬਣਾ ਕੇ ਦੇ ਦਾਂਗੇ। ਮੈਂ 15-16 ਲੀਟਰ ਦੀ ਬੰਦੇ ਨੇ ਗਾਰੰਟੀ ਲੈਤੀ ਇੱਥੋਂ ਆਪਾਂ ਲਿਆਂਦੀ ਹੈ।
ਠੀਕ ਹੈ, ਕਹਿੰਦਾ ਭਾਵੇਂ 14 ਕਿਲੋ ਦਾ ਨਾਰਮਲ ਪਾਉਣ ਵਾਲੀ ਹੈਗੀ ਹੈ ਜਾਂ।
ਹੈਗੀ ਹੈ ਜੀ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਇਹਦਾ 1.45 ਜੀ।
ਗੁੰਜਾਇਸ਼ ਹੋ ਜਾਊਗੀ?
ਹਾਂ, ਮਾਣ ਤਾਂ ਨਹੀਂ ਕਰਾਂਗੇ ਵੀਰੇ।
ਤੋਰੀਂ ਬਾਹਰ ਨੂੰ।
ਹਾਂ,
ਸੋ ਵੀਰੋ, ਮੈਂਹ ਸੂਈ ਵੇ ਤੀਜਾ ਸੂਆ, 12 ਲੀਟਰ ਦੁੱਧ ਨੈਟ ਮੈਨ ਵਾਲਾ ਜਮਾ ਹਾਜ਼ਰ ਆ। ਬੱਚਾ ਇਹਦੇ ਪਿੱਛੇ ਵੇਲ ਕਾਫਾ, ਹਫਤਾ ਖੰਡ ਸੂਈ ਨੂੰ ਹੋ ਗਿਆ।
ਬਾਕੀ ਕੱਦ ਕਾਠ ਬਹਿ ਦਾ ਬਹੁਤ ਆ ਵੀਰੇ, ਵਜਨ ਵਜਨ।
ਠੀਕ ਹੈ, ਸਿੰਗ ਸੁੰਗ ਦੇਖ ਸਕਦੇ ਹੋ, ਪੂਰੀ ਰਾਜੀ ਸਮੀ ਪੜੀ ਹੋਈ, ਲੇਵਾ ਵਗੈਰਾ ਦੇਖ ਸਕਦੇ ਹੋ। ਤੇ ਚੋਣ ਚਵਾਜੀ ਕਿਵੇਂ ਪੋਲੀ ਹੈ ਜਮਾ?
ਚੋਣ ਚ ਬਾਅਦ ਇੱਕ ਨੰਬਰ ਆ ਵੀਰੇ, ਗੰਨੇ ਵਰਗੀ ਧਾਰਾ ਪੂਰੀ ਵਧੀਆ ਪੋਲੀ ਹੈ।
ਠੀਕ ਹੈ, 1.45 ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਸੋ ਕੱਦ ਬੈੱਡ ਵਾਲੀ ਮੈਂਹ ਆ ਪੂਰੀ ਜਮਾ, ਤੇ 12 ਲੀਟਰ ਦੁੱਧ ਜਮਾ ਨੈਟ ਚੋਣ ਵਾਲਾ ਹਾਜ਼ਰ ਆ। ਸੋ ਲੇਵਾ ਦੇਖ ਸਕਦੇ ਹੋ ਨੇੜ ਤੋਂ, ਸੋਹਣਾ ਸਾਫ ਸੁਥਰਾ ਲੇਵਾ ਤੇ ਥਣ ਹੱਥੀਂ ਚਵਾਈ ਵਾਲਾ। ਤੇ ਨੰਬਰ ਬੋਲ ਦੀਂ ਵੀਰ ਦੁਬਾਰੇ ਆਪਣਾ।
ਨੰਬਰ ਵੀਰੇ 78142 76542।
ਪਿੰਡ ਸੇਲਬਰਾ,
ਪਿੰਡ ਸੇਲਬਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਸੋ ਕਿਸੇ ਵੀ ਵੀਰ ਦੇ ਕੋਈ ਵੀ ਤਿੰਨਾਂ ਚੋਂ ਨਗ ਪਸੰਦ ਹੋਵੇ, ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।